ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਹਾਂਜੀ।
ਬਾਬਾ ਜੀ, ਕੀ ਹਾਲ ਜੀ?
ਠੀਕ ਆ ਜੀ।
ਬਾਬਾ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਆਪਣਾ ਜੀ ਪਿੰਡ ਘਨੌਲਾ ਜੀ। ਉੱਥੇ ਚਰਨ ਗੁਰੂ ਗੋਬਿੰਦ ਸਿੰਘ ਨੇ ਪਾਏ।
ਅੱਛਾ ਜੀ।
ਜੀ ਬਾਬੇ ਦਾ ਘੋੜਾ ਗਿਆ, ਬਾਬੇ ਦਾ ਘੋੜਾ ਗਿਆ ਤੇ ਜੰਡ ਦੇ ਗਾਹਾਂ ਨਹੀਂ ਗਿਆ ਤੇ ਗੁੱਜਰ ਮੂਹਰਾ ਹੁੱਕਾ ਪੀਂਦਾ ਤਾ, ਘੋੜਾ ਨਹੀਂ ਗਿਆ ਗਾਹਾਂ। ਉਹ ਕਹਿੰਦਾ, "ਬਾਬਾ ਜੀ, ਮੈਂ ਪ੍ਰਸ਼ਾਦਾ ਛਕਣਾ।" ਕਹਿੰਦਾ, "ਜੀ ਭਾਈ, ਇੱਥੇ ਤੇਰੇ ਵਰਗੇ ਸਾਧੜੇ ਬਥੇਰੇ ਆਉਂਦੇ ਆ।" ਉਹ ਕਹਿੰਦਾ, "ਨਾ ਭੁੱਖੇ ਮਾ ਰਹੂੰ ਮੈਂ, ਨਾ ਰੱਜਿਆ ਮਾ ਰਹੂੰ ਮੈਂ।" ਇੱਥੇ ਤੇ ਫਿਰ ਗੁਰੂ ਮਹਾਰਾਜ ਅਲੀਪੁਰ ਚਲੇ ਗਏ। ਅਲੀਪੁਰ ਝੂਰੀ ਨੂੰ ਕਹਿੰਦਾ ਭਾਈ, ਕਹਿੰਦੀ, "ਬਾਬਾ ਜੀ, ਪ੍ਰਸ਼ਾਦਾ ਛਕ ਲਓ।" ਉਹ ਕਹਿੰਦੀ, "ਭਾਈ, ਤੈਨੂੰ ਤੇਰਾ ਪਤੀ ਕੁੱਟੂਗਾ।" "ਨਹੀਂ, ਤੁਸੀਂ ਖਾ ਲਓ।" ਉਹਨਾਂ ਪ੍ਰਸ਼ਾਦਾ ਛਕ ਲਿਆ। ਸਾਡਾ ਪਿੰਡ ਤੇ ਫਿਰ ਇੱਥੇ ਦੇ ਭਗਾਣੀ ਦੇ ਯੁੱਧ ਨੂੰ ਚਲੇ ਗਏ ਗੁਰੂ ਗੋਬਿੰਦ ਸਿੰਘ, ਪਾਉਂਟਾ ਸਾਹਿਬ ਤੇ ਭਗਾਣੀ ਦਾ ਯੁੱਧ। ਉੱਥੇ ਜੀ ਫਿਰ ਮੁੜਦੇ ਹੋਏ ਨੇ ਚਰਨ ਫੇਰ ਪਾਏ 22 ਅੱਸੂ ਨੂੰ। ਉੱਥੇ 22 ਅੱਸੂ ਨੂੰ ਚਰਨ ਪਾਏ ਆ ਜੀ ਭਗਾਣੀ ਸਾਹਿਬ ਤੇ।
ਮੋਰਚਾ ਜਿੱਤਣ ਤੋਂ ਬਾਅਦ?
ਹਾਂਜੀ, ਮੋਰਚਾ ਜਿੱਤਣ ਦੇ ਬਾਅਦ ਜੀ ਚਰਨ ਪਾਏ ਬਾਬਾ ਜੀ ਨੇ ਉੱਥੇ। ਸਾਡਾ ਇਤਿਹਾਸਿਕ ਗੁਰਦੁਆਰਾ ਜੀ ਇਹ। ਹਾਂਜੀ, ਪਿੰਡ ਘਨੌਲਾ ਮੇਰਾ ਜੀ।
ਦੋ ਵਾਰੀ ਮਹਾਰਾਜ ਤੁਹਾਡੇ ਪਿੰਡ ਆਏ?
ਦੋ ਵਾਰ ਆ ਲਏ ਜੀ, ਦੋ ਵਾਰ, ਹਾਂਜੀ।
ਚਲੋ, ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।